ਇੱਕ ਦੇਖੋ ਕਿੰਨੀ ਖੁਸ਼ੀ ਮਿਲ ਰਹੀ ਆ ਕਿ ਪਿੰਡ ਭਾਮੀਆਂ ਦੇ ਵਿੱਚ ਤੁਸੀਂ ਵੀ ਕੈਮਰੇ 'ਚ ਸ਼ੂਟ ਕੀਤਾ ਕਿ ਸਾਰਾ ਪਿੰਡ ਦੀਆਂ ਭੈਣਾਂ, ਮਾਤਾਵਾਂ, ਵੀਰ ਇੱਥੇ ਜਿਹੜਾ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੋਂ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕਰਕੇ ਗਏ ਸੀ। ਅਸੀਂ ਹਰ ਰੋਜ਼ ਤਿੰਨ ਪਿੰਡਾਂ 'ਚ ਜਾ ਰਹੇ ਹਾਂ, ਟੋਟਲ ਤਿੰਨ ਸੌ ਇਕਵੰਜਾ ਪਿੰਡਾਂ ਦੇ ਵਿੱਚ ਜਿਹੜੀਆਂ ਮੀਟਿੰਗਾਂ ਹੋ ਰਹੀਆਂ। ਸੋ ਆ ਇੰਨਾ ਭਰਵਾਂ ਇਕੱਠ ਦੇਖ ਕੇ ਮੈਂ ਮੁੱਖ ਮੰਤਰੀ ਸਾਹਿਬ ਦਾ ਤੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਕਿ ਉਹ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਜਾ ਰਹੇ, ਉਹਨਾਂ ਦਾ ਧੰਨਵਾਦ ਹੈ। ਸਾਰੇ ਮੇਰੇ ਹਲਕੇ ਦੇ ਪਿੰਡ ਖਾਲੀ, ਇੱਕ ਪਿੰਡ ਦੀ ਭਾਮੀਆਂ ਦੀ ਸੰਗਤ ਖੜੀ ਹੈ। ਜਿਸ ਪਿੰਡ 'ਚ ਵੀ ਜਾਂਦੇ ਹਾਂ, ਇਸੇ ਤਰ੍ਹਾਂ ਹੀ ਹਜ਼ਾਰਾਂ ਲੋਕ ਜਿਹੜੇ ਆ ਇਸ ਗੱਲ ਤੋਂ ਖੁਸ਼ ਨੇ ਕਿ ਪੰਜਾਬ ਨਸ਼ਾ ਮੁਕਤ ਪੰਜਾਬ ਹੋਣ ਜਾ ਰਿਹਾ। ਕਿਉਂ ਪਿਛਲੀਆਂ ਸਰਕਾਰਾਂ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਪਿਛਲੀਆਂ ਸਰਕਾਰਾਂ ਖੁਦ ਨਸ਼ਾ ਵੇਚਣ ਵਾਲਿਆਂ ਦੀ ਪੁਸ਼ਤ ਪਨਾਹੀ ਕਰਦੀਆਂ ਸੀ, ਪੁਲਿਸ ਪਰ ਪੁਲਿਸ ਅਫਸਰਾਂ ਦੇ ਪ੍ਰੈਸ਼ਰ ਰੱਖਦੀਆਂ ਸੀ। ਪਹਿਲੀ ਸਰਕਾਰ ਆਈ ਹੈ ਜਿਹੜੀ ਪੁਲਿਸ ਅਫਸਰਾਂ ਤੇ ਕੋਈ ਦਬਾਅ ਨਹੀਂ ਹੈ। ਸੋ ਇਹਨਾਂ ਨੂੰ ਹੁਕਮ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਤੁਹਾਨੂੰ ਕਾਲ ਆਉਂਦੀ ਹੈ, ਉਸ ਨਸ਼ਾ ਤਸਕਰ ਨੂੰ ਚੱਕੋ, ਤੇ ਜਿੱਥੋਂ ਕੋਈ ਭੈਣ ਜਾਂ ਭਰਾ ਦੱਸਦਾ ਕਿ ਸਾਡੇ ਪਰਿਵਾਰ ਦੇ ਵਿੱਚ ਕੋਈ ਨਸ਼ਾ ਲੈ ਰਿਹਾ ਜਾਂ ਸਾਡੇ ਪਿੰਡ 'ਚ, ਉਹਦਾ ਇਲਾਜ ਜਿਹੜਾ ਅਸੀਂ ਖੁਦ ਕਰਵਾ ਰਹੇ ਹਾਂ, ਸਰਕਾਰ ਵੱਲੋਂ ਉਹਦਾ ਇਲਾਜ ਮੁਫਤ ਹੋ ਰਿਹਾ। ਸੋ ਮੈਂ ਅੱਜ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ। ਸੋ ਜਿਹੜਾ ਸਾਰਾ ਪਿੰਡ ਦੇਖੋ, ਸਾਡੀਆਂ ਭੈਣਾਂ, ਲੋਕ ਵਿਰੋਧੀ ਕਹਿੰਦੇ ਘੇਰਦੇ ਆ, ਘੇਰਦੇ ਨਹੀਂ, ਸਾਡੀਆਂ ਭੈਣਾਂ ਪਿਆਰ ਕਰ ਰਹੀਆਂ, ਸਾਰੀਆਂ ਭਰਾ ਸਮਝ ਰਹੀਆਂ, ਜਿਹੜੀਆਂ ਬਿਲਕੁਲ ਕੋਲ ਆ ਕੇ ਆਪਣੇ ਛੋਟੇ ਭਰਾ ਨੂੰ, ਆਪਣੇ ਪੁੱਤਰ ਨੂੰ ਹਰ ਗੱਲ ਜਿਹੜੀ ਸ਼ੇਅਰ ਕਰ ਰਹੀਆਂ ਕਿ ਸਾਡੇ ਇੰਨੇ ਕੰਮ ਹੋ ਗਏ, ਤੁਹਾਡਾ ਧੰਨਵਾਦ ਆ, ਕੰਮ ਰਹਿੰਦੇ ਉਹ ਵੀ ਕਰ ਦਿਓ। ਸੋ ਅੱਜ ਇਹ ਵਾਅਦਾ ਕੀਤਾ ਕਿ ਹਰ ਕੰਮ ਵੀ ਹੋਵੇਗਾ। ਸੋ ਪਰ ਉਹਨਾਂ ਨੇ ਦੇਖੋ, ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਨਸ਼ਾ ਜਿਹੜਾ ਮੁਕਤੀ ਪਿੰਡ ਬਣਾਉਣ ਵਾਸਤੇ ਸਹੁੰ ਖਾਧੀ ਹੈ। ਸੋ ਸਾਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਥ ਦੇ ਰਹੇ ਨੇ। ਮੈਂ ਅੱਜ ਦਰਸ਼ਨ ਮਾਹਲਾ ਜੀ ਦਾ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੂੰ ਸਰਪੰਚ ਸਾਹਿਬ ਨੂੰ, ਪੂਰੇ ਚੇਅਰਮੈਨ ਸਾਹਿਬ, ਸਾਡੇ ਵਾਈਸ ਚੇਅਰਮੈਨ, ਕਿ ਸਾਰਾ ਪਿੰਡ ਪਿਆਰ ਕਰਦਾ। ਇੰਨਾ ਵੱਡਾ ਇਕੱਠ ਮੈਂ ਕਹਿੰਦਾ ਕਿਤੇ ਵੀ ਨਹੀਂ ਹੁੰਦਾ ਜਿੰਨਾ ਵੱਡਾ ਇਕੱਠ ਦਰਸ਼ਨ ਮਾਹਲਾ ਜੀ ਨੇ ਕੀਤਾ। ਹਰ ਪਿੰਡਾਂ ਦੇ ਵਿੱਚ ਜਿਹੜਾ ਜਾਂਦੇ ਆ, ਸੋ ਇਸੇ ਤਰ੍ਹਾਂ ਜਿਹੜਾ ਪਿਆਰ ਮਿਲਦਾ ਰਹੇ। ਸੋ ਲੋਕਾਂ ਨੂੰ ਆਸ ਹੈ ਕਿ ਪਰਮਾਤਮਾ ਤੇ ਆਸ ਹੈ, ਲੋਕਾਂ ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਆਸ ਹੈ ਕਿ ਜਿਹੜਾ ਪੰਜਾਬ ਜਿਹੜਾ ਨਸ਼ਾ ਮੁਕਤ ਪੰਜਾਬ ਜਲਦੀ ਹੋਵੇ।
ਸਰ, ਅੱਜ ਇੱਥੇ ਮੁੰਡੀਆਂ ਮੰਤਰੀ ਸਾਹਿਬ ਆਏ ਸੀ ਤੁਹਾਡੀ ਯੁੱਧ ਨਸ਼ਿਆਂ ਵਿਰੁੱਧ।
ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਯੁੱਧ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੋਈ ਆ, ਉਹਦੇ ਸੰਬੰਧ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਤੇ ਮੁੰਡੀਆਂ ਸਾਹਿਬ, ਤਕਰੀਬਨ ਅਸੀਂ ਡੇਲੀ ਪੂਰੇ ਪੰਜਾਬ 'ਚ ਉਹਦੀਆਂ ਮੀਟਿੰਗਾਂ ਹੋ ਰਹੀਆਂ ਨੇ। ਅਸੀਂ ਦੌਰਾ ਕਰ ਰਹੇ ਹਾਂ ਵੀ ਕਿੱਥੇ ਕੋਈ ਨਸ਼ਾ ਕਰ ਰਿਹਾ ਜਾਂ ਵਿਕ ਤਾਂ ਨਹੀਂ ਰਿਹਾ ਜਾਂ ਕੋਈ ਕਰ ਤਾਂ ਨਹੀਂ ਰਿਹਾ। ਉਹਦੀਆਂ ਜਿਹੜੀਆਂ ਮੁਸ਼ਕਲਾਂ ਨੇ, ਆਪਣੇ ਭੈਣ ਭਾਈ ਕੋਈ ਤਕਲੀਫ ਦੇ ਵਿੱਚ ਨੇ, ਉਹਦਾ ਅਸੀਂ ਹੱਲ ਕਰਾ ਕੇ ਦਿੰਦੇ ਹਾਂ।
ਇਲਾਕਾ ਨਿਵਾਸੀ ਵੀ ਪਹੁੰਚੇ ਨੇ ਜੀ, ਤੇ ਇਹਨਾਂ ਨੂੰ ਜਿਹੜਾ ਮੰਤਰੀ ਸਾਹਿਬ ਵੱਲੋਂ ਭਰੋਸਾ ਦਿੱਤਾ ਗਿਆ ਕਿ ਸਟਰੀਟ ਲਾਈਟਾਂ ਲੱਗਣ ਜਾ ਰਹੀਆਂ ਨੇ, ਗਲੀਆਂ ਦਾ ਨਿਰਮਾਣ।
ਉਹਦੇ ਵਾਸਤੇ ਮੰਤਰੀ ਅੱਜ ਦੋ ਤੋਂ ਤਿੰਨ ਲੱਖ ਰੁਪਏ ਤੱਕ, ਬਾਅਦ 'ਚ ਚਾਰ ਲੱਖ ਰੁਪਏ ਵੀ ਕਹਿ ਕੇ ਜੇ ਵੀ ਲੋੜ ਪਈ ਮੈਨੂੰ ਇਹਨਾਂ ਦੀਆਂ ਲਾਈਟਾਂ ਵਾਸਤੇ ਮੈਂ ਦੇ ਤੁਹਾਨੂੰ ਦਿੰਦਾ ਫੰਡ। ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਡਿਮਾਂਡ ਕੀਤੀ ਆ ਵੀ ਸਾਡਾ ਗਲੀਆਂ ਦੇ ਵਿੱਚ ਕਾਫੀਆਂ ਦੇ ਵਿੱਚ ਗੜਕਾ ਪਿਆ ਹੋਇਆ, ਉਹਦੇ ਸਾਡੀ ਟਾਇਲ ਰਹਿੰਦੀ ਆ, ਪਹਿਲਾਂ ਉਹ ਟਾਇਲ ਪੂਰੀ ਕਰਾਵਾਂਗੇ। ਬਾਅਦ 'ਚ ਤਕਰੀਬਨ ਸਾਨੂੰ ਪੰਜ ਤੋਂ ਛੇ ਮਹੀਨੇ ਲੱਗ ਜਾਣਗੇ, ਜਿਹੜੇ ਸਾਡੇ ਕੰਮ ਨੇ ਅਸੀਂ ਪੰਜ ਛੇ ਮਹੀਨੇ ਦੇ ਵਿੱਚ ਕੰਪਲੀਟ ਕਰਦੇ ਹਾਂ।
ਜਿਹੜੇ ਇਲਾਕਾ ਨਿਵਾਸੀ ਤੁਹਾਡੇ ਕੋਲ ਆਪਣੀਆਂ ਮੁਸ਼ਕਲਾਂ ਲੈ ਕੇ ਆਏ ਹੋਏ ਨੇ, ਇਹਨਾਂ ਬਾਰੇ ਇਹਨਾਂ ਨੂੰ ਇਹਨਾਂ ਬਾਰੇ
ਕੀ ਭਰੋਸਾ ਜਿਹੜਾ ਦਿੱਤਾ ਗਿਆ ਜੀ?
ਭਰੋਸਾ ਜੀ ਇਹਨਾਂ ਦਾ ਤੁਹਾਡੇ ਸਾਹਮਣੇ ਹੀ ਖੜਿਆ, ਐਸਾ ਕੋਈ ਭਰੋਸੇ ਵਾਲੀ ਗੱਲ ਨਹੀਂ ਹੈਗੀ। ਇਹ ਸਾਡਾ ਪਰਿਵਾਰ ਆ, ਅਸੀਂ ਇਹਨਾਂ ਦੇ ਨਾਲ ਚੌਵੀ ਘੰਟੇ ਖੜਦੇ ਹਾਂ। ਜਿਸ ਟਾਈਮ ਵੀ ਸਾਨੂੰ ਯਾਦ ਕਰਦੇ ਆ, ਅਸੀਂ ਇਹਨਾਂ ਦੀ ਮੁਸ਼ਕਲਾਂ ਹੱਲ ਕਰਦੇ ਹਾਂ।
ਬਿਜਲੀ ਨੂੰ ਲੈ ਕੇ ਵੋਲਟੇਜ ਦੀ ਜਿਹੜੇ ਸਮੱਸਿਆ ਦਾ
ਬਿਜਲੀ ਤੁਹਾਨੂੰ ਪਤਾ ਵੀ ਇਸ ਟਾਈਮ ਥੋੜ੍ਹਾ ਜਿਹੜਾ ਗਰਮ ਮਾਹੌਲ ਆ, ਗਰਮ ਆ ਗਰਮੀ ਦਾ, ਤੇ ਉਹਦੇ ਕਰਕੇ ਮੁਸ਼ਕਲਾਂ ਆ ਰਹੀਆਂ। ਸਵੇਰੇ ਐਕਸੀਅਨ ਸਾਹਿਬ ਨੂੰ ਮੰਤਰੀ ਸਾਹਿਬ ਨੇ ਕਹਿਤਾ, ਉਹ ਜੇਈ ਸਾਹਿਬ ਭੇਜ ਰਹੇ ਨੇ। ਅਸੀਂ ਆਪਣੀਆਂ ਜਿਹੜੀਆਂ ਪੰਚਾਇਤਾਂ ਦੋ ਤਿੰਨ ਹੈਗੀਆਂ ਨੇ, ਸਾਰਿਆਂ ਦੇ ਜਿੱਥੇ ਜਿੱਥੇ ਟਰਾਂਸਫਾਰਮ ਦੀ ਜ਼ਰੂਰਤ ਆ, ਕੋਈ ਤਾਰ ਦੀ ਪ੍ਰੋਬਲਮ ਆ, ਕਿਸੇ ਚੀਜ਼ ਦੀ ਵੀ ਦਿੱਕਤ ਆਉਂਦੀ ਆ, ਉਹ ਵਾਸਤੇ ਇਹਨਾਂ ਦੀ ਹੱਲ ਕਰਾਵਾਂਗੇ। ਔਰ ਜਦੋਂ ਇਹਨਾਂ ਨੂੰ ਕਹਿਤਾ ਵੀ ਇੱਕ ਘੰਟੇ ਤੋਂ ਬਾਅਦ ਕੱਟ ਲੱਗਦਾ, ਮੈਨੂੰ ਉਹਦੀ ਕੰਪਲੇਂਟ ਨੰਬਰ ਪਾਓ, ਉੱਥੇ ਮੌਕੇ ਦੀ ਲੋਕੇਸ਼ਨ ਪਾਓ, ਤੁਹਾਡੀ ਇੱਕ ਘੰਟੇ ਦੇ ਵਿੱਚ ਮੈਂ ਤੁਹਾਡਾ ਮਸਲਾ ਹੱਲ ਕਰਾ ਕੇ ਦਊਂਗਾ।
ਲੋਕਾਂ ਦਾ ਪਿਆਰ ਆ ਜਿਹੜਾ ਇੱਡਾ ਵੱਡਾ ਇਕੱਠ ਹੋਇਆ।
ਦੇਖੋ ਜੀ, ਤੁਹਾਡੇ ਸਾਹਮਣੇ ਆ, ਇਹ ਤਾਂ ਸਾਨੂੰ ਕਿਹਾ ਮੈਂ ਲੋਕ ਤਾਂ ਕਹਿੰਦਾ ਨਹੀਂ, ਇਹ ਤਾਂ ਮੇਰਾ ਪਰਿਵਾਰ ਆ। ਜਦੋਂ ਮੇਰਾ ਕੋਈ ਬੱਚਾ ਵੀ ਫੋਨ ਕਰਦਾ ਗਿਆ, ਸਾਡੇ ਪਰਿਵਾਰ ਵਾਂਗੂ ਇਕੱਠੇ ਹੁੰਦੇ ਆ ਅਸੀਂ, ਸਾਡੇ 'ਚ ਕੋਈ ਸਿਆਸਤਬਾਜ਼ੀ ਵਾਲਾ ਗੱਲ ਹੀ ਨਹੀਂ ਹੈ।
ਠੀਕ ਹੈ ਸਰ।
ਜੋ ਵੀ ਭਾਜੀ ਨੇ ਅਸੀਂ ਕੰਮ ਕਿਹਾ ਸਾਡੀ ਡਿਮਾਂਡ ਪੂਰੀ ਕੀਤੀ ਹੈ ਭਾਜੀ ਨੇ, ਹੁਣ ਵੀ ਕਰਨਗੇ ਸਾਡੀ।
ਸਾਡੀ ਪੂਰੀ ਕੀਤੀ ਇਹਨਾਂ ਨੇ, ਨੇ ਜੋ ਅਸੀਂ ਕਹਿੰਦੇ ਉਹ ਕਰਦੇ ਆ, ਹਾਂਜੀ, ਸਾਨੂੰ ਕਦੇ ਪਿੱਠ ਨਹੀਂ ਦਿਖਾਈ ਇਹਨਾਂ ਨੇ, ਜੋ ਅਸੀਂ ਗੱਲ ਕੀਤੀ ਪੂਰਾ ਕਰਦੇ ਆ ਵਾਅਦਾ ਆਪਣਾ।
ਕਰਕੇ ਦਿਖਾਇਆ। ਪੂਰਾ ਮਾਣ ਹੈਗਾ, ਵਿਸ਼ਵਾਸ ਹੈ ਸਾਨੂੰ ਇਹਨਾਂ ਤੇ ਪੂਰਾ।
ਅਸੀਂ ਤਾਂ ਜੀ ਇੱਕ ਮੈਸੇਜ ਤੇ ਇਹਨਾਂ ਦੇ ਆ ਜਾਂਦੇ, ਕਿਉਂਕਿ ਸਾਡੇ ਕੰਮ ਪੂਰੇ ਹੁੰਦੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ।